ਅਮਰੀਕਾ ਵਿੱਚ ਕਿਉਂ ਲੋਕੀ ਆਪਣੇ ਘਰਾਂ ਦੇ ਵਿੱਚ ਡਰ ਕੇ ਬੈਠ ਗਏ ਆ? ਕਿਉਂ ਨਹੀਂ ਲੋਕ ਘਰਾਂ ਤੋਂ ਨਿਕਲ ਰਹੇ? ਕਿਉਂਕਿ ਇਸ ਤਰ੍ਹਾਂ ਦੀ ਰਿਪੋਰਟਸ ਵੀ ਆਈ ਆ। ਇੱਕ ਸਰਵੇ ਹੋਇਆ ਸੀਗਾ, ਜਿਹੜੀ ਆਪਾਂ ਤੁਹਾਡੇ ਨਾਲ ਕੱਲ ਇੱਕ ਵੀਡੀਓ ਵੀ ਸ਼ੇਅਰ ਕੀਤੀ ਸੀਗੀ, ਪਰ ਬਹੁਤ ਲੋਕਾਂ ਦੇ ਕਮੈਂਟਸ ਇਹ ਆ ਰਹੇ ਸੀਗੇ ਕਿ ਘਰੇ ਬੈਠਣ ਨਾਲ ਕੀ ਹੋਏਗਾ। ਤੁਹਾਨੂੰ ਇਸ ਟਾਈਮ ਦੇ ਉੱਪਰ ਪਤਾ ਹੀ ਆ ਅਮਰੀਕਾ ਦੇ ਵਿੱਚ ਕੀ ਹਾਲਾਤ ਬਣੇ ਹੋਏ ਨੇ, ਕਿਸ ਤਰ੍ਹਾਂ ਆਈਸ ਹਰ ਰੋਜ਼ ਰੇਡਸ ਕਰ ਰਹੀ ਹੈ, ਫੈਡਰਲ ਏਜੰਟ ਕਿਸ ਤਰ੍ਹਾਂ ਘੁੰਮ ਰਹੇ ਆ ਔਰ ਕਿਸ ਤਰ੍ਹਾਂ ਰਾਹ ਜਾਂਦਿਆਂ ਨੂੰ ਹੀ ਰੋਕਿਆ ਜਾ ਰਿਹਾ। ਇੱਕ ਨਿਊਜ਼ ਆਈ ਆ ਜਿਹੜੀ ਕਿ ਇਹਨਾਂ ਨੇ ਹੋਮਲੈਂਡ ਸਿਕਿਉਰਿਟੀ ਵਾਲੇ ਆਪਣੀ ਸਾਈਟ ਦੇ ਉੱਪਰ ਆਫੀਸ਼ੀਅਲ ਪੇਜ ਦੇ ਉੱਤੇ ਅਪਲੋਡ ਕੀਤੀ ਹੋਈ ਆ। ਅਗਰ ਚਾਹੋ ਤਾਂ ਤੁਸੀਂ ਵੀ ਪੜ੍ਹ ਸਕਦੇ ਆ ਕਿ ਕਿਸ ਤਰ੍ਹਾਂ 26 ਸਾਲਾਂ ਤੋਂ ਰਹਿ ਰਹੀ ਅਮਰੀਕਾ ਦੇ ਵਿੱਚ ਇੱਕ ਔਰਤ ਨੂੰ ਅਰੈਸਟ ਕੀਤਾ ਤੇ ਹੁਣ ਉਹਨੂੰ ਡਿਪੋਰਟ ਕੀਤਾ ਜਾਏਗਾ। 26 ਸਾਲ ਪੁਰਾਣਾ ਉਹਦਾ ਰਿਕਾਰਡ ਕੱਢ ਲਿਆ ਕਿ ਉਹ ਟੂਰਿਸਟ ਵੀਜ਼ੇ ਤੇ ਇੱਥੇ ਆਈ ਸੀਗੀ ਤੇ 26 ਸਾਲ ਇੱਥੇ ਰਹੀ ਆ ਤੇ ਹੁਣ ਉਹਨੂੰ ਡਿਪੋਰਟ ਕੀਤਾ ਜਾਏਗਾ। ਤੇ ਹੱਥ ਕਿੱਦਾਂ ਆਈ ਉਹ, ਕੀ ਉਹਦੇ ਨਾਲ ਹੋਇਆ, ਉਹਦੇ ਬਾਰੇ ਪੂਰੀ ਆਪਾਂ ਤੁਹਾਡੇ ਨਾਲ ਕਹਾਣੀ ਸਾਹਮਣੇ ਰੱਖਾਂਗੇ। ਕਹਾਣੀ ਕੀ, ਇਹ ਸੱਚੀ ਨਿਊਜ਼ ਹੀ ਆ, ਜੋ ਉਹਦੇ ਨਾਲ ਹੋਇਆ ਆਪਾਂ ਉਹਦੀ ਸਟੋਰੀ ਤੁਹਾਡੇ ਨਾਲ ਸ਼ੇਅਰ ਕਰਨੀ ਆ, ਤਾਂ ਕਿ ਜਿਹੜੇ ਬਹੁਤ ਭਰਾ ਇਹ ਕਹਿੰਦੇ ਸੀਗੇ ਵੀ ਘਰ ਬੈਠਣ ਨਾਲ ਕੀ ਹੋ ਜਾਊਗਾ, ਡਰਨ ਨਾਲ ਕੀ ਹੋ ਜਾਊਗਾ, ਕੁਝ ਨਹੀਂ ਹੁੰਦਾ, ਸਾਰਾ ਕੁਝ ਨਾਰਮਲ ਇੱਥੇ, ਸੋ ਉਹਨਾਂ ਨੂੰ ਪਤਾ ਲੱਗ ਸਕੇ ਕਿ ਹਰ ਰੋਜ਼ ਕਿਸ ਤਰ੍ਹਾਂ ਦੀਆਂ ਸਟੋਰੀਆਂ ਇੱਥੇ ਹੋ ਰਹੀਆਂ, ਕਿਸ ਤਰ੍ਹਾਂ ਲੋਕਾਂ ਦੀ 1 ਮਿੰਟ ਦੇ ਵਿੱਚ ਵਿੱਚ ਲਾਈਫ ਪੂਰੀ ਬਰਬਾਦ ਹੋ ਸਕਦੀ ਆ। ਤੁਸੀਂ ਕਦੇ ਸੋਚਿਆ ਹੋਵੇਗਾ ਕਿ ਕਾਫੀ ਦੇ ਝਗੜੇ ਨੂੰ ਲੈ ਕੇ ਕਿ ਕਿਸੇ ਨੂੰ ਹੁਣ ਡਿਪੋਰਟ ਕੀਤਾ ਜਾਏਗਾ ਜਾਂ ਅਰੈਸਟ ਵੀ ਹੋਏਗਾ? ਜੀ ਹਾਂਜੀ, ਹੁਣ ਇਹ ਇੱਕ ਹੁਣ ਔਰਤ ਆ, ਫਿਨਲੈਂਡ ਦੀ ਆ, ਨੀਨਾ ਕਸਟੀਨੀ। ਜਿੱਦਾਂ ਕਿ ਨਾਰਮਲ ਸਾਰੇ ਲੋਕੀ ਆਪਣਾ ਘੁੰਮਦੇ ਆ, ਵਾਕਿੰਗ ਤੇ ਜਾਂਦੇ ਆ, ਸੋ ਇਹ ਵੀ ਇਦਾਂ ਹੀ ਨਿਕਲੀ ਸੀਗੀ। ਹੱਥ ਦੇ ਵਿੱਚ ਕਾਫੀ ਦਾ ਕੱਪ ਸੀਗਾ, ਕਾਫੀ ਲੈ ਕੇ ਜਾ ਰਹੀ ਸੀਗੀ ਬਾਹਰ ਘੁੰਮਣ, ਤੇ ਸਾਹਮਣੇ ਤੋਂ ਇੱਕ ਔਰਤ ਹੋਰ ਆ ਰਹੀ ਸੀ ਜਿਸ ਦੇ ਨਾਲ ਉਸਦਾ ਬੱਚਾ ਸੀ ਤੇ ਉਸਦਾ ਨਾਲ ਡੌਗੀ ਸੀ, ਉਹਨੂੰ ਘੁਮਾਉਣ ਲੈ ਕੇ ਆ ਰਹੀ ਸੀਗੀ। ਤੇ ਜਦੋਂ ਇਹ ਦੋਨੋਂ ਆਪਸ ਦੇ ਵਿੱਚ ਕ੍ਰਾਸ ਕਰਨ ਲੱਗੇ ਇੱਕ ਦੂਜੇ ਨੂੰ, ਸੋ ਉੱਥੇ ਕੁੱਤਾ ਭੌਂਕ ਗਿਆ, ਉਹਨੂੰ ਵੱਢਣ ਦੀ ਕੋਸ਼ਿਸ਼ ਕਰ ਰਿਹਾ ਸੀ, ਤੁਹਾਨੂੰ ਪਤਾ ਅਕਸਰ ਹੋ ਜਾਂਦਾ, ਤੇ ਇਹ ਔਰਤ ਡਰ ਗਈ, ਨੀਨਾ ਉਸ ਟਾਈਮ ਤੇ ਉੱਪਰ ਡਰ ਗਈ ਤੇ ਜਿਹਦੇ ਤੋਂ ਡਰ ਦੀ ਵਜ੍ਹਾ ਤੋਂ ਕਾਫੀ ਉਸ ਦੇ ਉੱਪਰ ਸੁੱਟਤੀ। ਜਾਂ ਫਿਰ ਤੁਹਾਨੂੰ ਪਤਾ ਹੀ ਜਦੋਂ ਆਪਾਂ ਅਣਜਾਣ ਹੁੰਦੇ ਜਾਂ ਕੋਈ ਵੀ ਆਪਣੇ ਉੱਪਰ ਚੀਜ਼ ਅਟੈਕ ਕਰਦੀ ਆ ਜਾਂ ਕੋਈ ਇੱਕਦਮ ਪਾ ਜਾਂਦਾ, ਇੱਕਦਮ ਡਰ ਜਾਂਦੇ ਆ। ਸੋ ਐਸੇ ਤਰ੍ਹਾਂ ਨੀਨਾ ਨਾਲ ਵੀ ਹੋਇਆ ਸੀਗਾ, ਜਦੋਂ ਕੁੱਤੇ ਨੇ ਉਸ ਦੇ ਉੱਪਰ ਅਟੈਕ ਕੀਤਾ ਸੀ ਤਾਂ ਉਹ ਡਰ ਗਈ, ਉਸਨੇ ਆਪਣੀ ਕੌਫੀ ਉਸ ਦੀ ਤਰਫ ਸੁੱਟ ਦਿੱਤੀ ਤੇ ਜਿਹਦੀ ਵਜ੍ਹਾ ਤੋਂ ਉਹਨਾਂ ਔਰਤਾਂ ਦੇ ਵਿੱਚ ਤੂ ਤੂ ਮੈਂ ਮੈਂ ਹੋਈ, ਕਿਉਂਕਿ ਉਹ ਕੌਫੀ ਉਸ ਔਰਤ ਦੇ ਉੱਤੇ ਵੀ ਡਿੱਗੀ ਜਾ ਕੇ, ਉਸਦੇ ਕੁੱਤੇ ਦੇ ਉੱਤੇ ਵੀ ਡਿੱਗੀ ਔਰ ਉਸਦੇ ਬੱਚੇ ਦੇ ਉੱਪਰ ਵੀ ਡਿੱਗੀ, ਤੇ ਜਿਸ ਦੀ ਵਜ੍ਹਾ ਤੇ ਬਹੁਤ ਜ਼ਿਆਦਾ ਤਕਰਾਰ ਵੱਧ ਗਈ ਇਹਨਾਂ ਦੋਨਾਂ ਦੇ ਆਪਸ ਦੇ ਵਿੱਚ, ਤੇ ਔਰਤ ਨੇ ਪੁਲਿਸ ਨੂੰ ਕਾਲ ਕਰਕੇ ਉੱਥੇ ਬੁਲਾ ਲਿਆ। ਤੇ ਜਦੋਂ ਹੀ ਉੱਥੇ ਬੁਲਾਇਆ ਤੇ ਇਸ ਔਰਤ ਦੇ ਉੱਪਰ ਇਲਜ਼ਾਮ ਲਗਾਇਆ ਕਿ ਇਸਨੇ ਹਮਲਾ ਕੀਤਾ ਮੇਰੇ ਬੱਚੇ ਦੇ ਉੱਪਰ, ਮੇਰੇ ਡੌਗੀ ਦੇ ਉੱਤੇ, ਮੇਰੇ ਉੱਪਰ।
ਸੋ ਇਸ ਔਰਤ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਔਰ ਜਦੋਂ ਇਸ ਦਾ ਚੈੱਕ ਕੀਤਾ ਗਿਆ ਸਟੇਟਸ ਕੀ ਆ, ਕਦੋਂ ਕੀ ਇਹ ਕਿਸ ਸਟੇਟਸ ਇੱਥੇ ਰਹਿ ਰਹੀ ਹੈ, ਤਾਂ ਪਤਾ ਲੱਗਿਆ ਕਿ ਇਹ 17 ਅਪ੍ਰੈਲ 1999 ਦੇ ਵਿੱਚ ਇੱਥੇ ਟੂਰਿਸਟ ਵੀਜ਼ੇ ਦੇ ਉੱਪਰ ਆਈ ਸੀਗੀ ਤੇ ਜਿਹਨੇ ਇੱਥੋਂ ਜਾਣਾ ਉਚਿਤ ਨਹੀਂ ਸਮਝਿਆ ਤੇ ਇੱਥੇ ਇਮੀਗ੍ਰੇਸ਼ਨ ਨਿਯਮਾਂ ਦੀ ਉਲੰਘਣਾ ਕੀਤੀ ਤੇ ਇੱਥੇ ਹੀ ਰਹਿਣਾ ਸਮਝਿਆ ਤੇ ਜਿਹਦੀ ਵਜ੍ਹਾ ਤੇ ਇਲੀਗਲ ਇਮੀਗ੍ਰਾਂਟਸ ਬਣ ਗਈ ਤੇ 26 ਸਾਲਾਂ ਤੋਂ ਇੱਥੇ ਰਹਿ ਰਹੀ ਸੀ। ਸੋ ਹੁਣ ਇਹਦੀ ਜੀ ਰਿਪੋਰਟ ਇਹ ਆ ਰਹੀ ਹੈ ਕਿ ਆਈਸ ਨੇ ਇਹਨੂੰ ਹੁਣ ਡਿਟੇਨ ਕਰ ਲਿਆ ਤੇ ਬਹੁਤ ਜਲਦ ਇਹਨੂੰ ਡਿਪੋਰਟ ਕੀਤਾ ਜਾਏਗਾ। ਤੇ ਤੁਸੀਂ ਸੋਚ ਲਓ ਕਿ ਇੱਕ ਕੌਫੀ ਦੇ ਕੱਪ ਤੋਂ ਲੈ ਕੇ, ਕੌਫੀ ਸੁੱਟਣ ਦੀ ਵਜ੍ਹਾ ਤੋਂ ਲੈ ਕੇ ਕਹਾਣੀ ਕਿੱਥੇ ਤੱਕ ਪਹੁੰਚ ਗਈ। ਸੋ ਐਸੇ ਤਰ੍ਹਾਂ ਹੋ ਰਿਹਾ ਅੱਜ ਅਮਰੀਕਾ ਦੇ ਵਿੱਚ ਕਿ ਤੁਹਾਡਾ ਕੋਈ ਵੀ, ਤੁਸੀਂ ਕਿਸੇ ਕੰਮ ਨੂੰ ਜਾਓ, ਪਤਾ ਹੀ ਨਹੀਂ ਲੱਗਦਾ ਉਹ ਕਿੱਥੋਂ ਕਿੱਥੋਂ ਖਿੱਚ ਕੇ ਬਾਅਦ ਦੇ ਵਿੱਚ ਤੁਹਾਡੇ ਸਟੇਟਸ ਦੇ ਉੱਪਰ ਲਿਆਉਂਦੇ। ਹਾਂਜੀ, ਐਂਟਰ ਕਿੱਦਾਂ ਹੋਇਆ ਸੀ, ਕਿਹੜੇ ਤੇਰੇ ਕੋਲ ਡਾਕੂਮੈਂਟ ਆ, ਕਿਸ ਤਰੀਕੇ ਨਾਲ ਤੂੰ ਅਮਰੀਕਾ ਦੇ ਵਿੱਚ ਆਇਆ ਸੀ, ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ। ਤੇ ਉੱਥੇ ਤੁਹਾਨੂੰ ਪਤਾ ਹੈ ਕਿ ਆਪਣੇ 90% ਇਸ ਤਰ੍ਹਾਂ ਦੇ ਲੋਕ ਆ ਜਿਨ੍ਹਾਂ ਨੇ ਅੱਜ ਨਹੀਂ ਤਾਂ ਕੱਲ ਕਦੇ ਪਿੱਛੇ ਕਦੇ ਵੀ, ਬੇਸ਼ੱਕ ਅੱਜ ਉਹਨਾਂ ਕੋਲ ਸਿਟੀਜ਼ਨਸ਼ਿਪ ਆ, ਉਹਨਾਂ ਨੇ ਕਦੇ ਨਾ ਕਦੇ ਬਾਰਡਰ ਕ੍ਰਾਸ ਕੀਤਾ ਸੀ। ਸੋ ਹੁਣ ਕਿਉਂ ਇਹ ਅੰਕੜੇ ਸਾਹਮਣੇ ਆਏ ਆ, ਕਿਉਂ ਇੱਕ ਕਾਈਜ਼ਰ ਫੈਮਿਲੀ ਫਾਊਂਡੇਸ਼ਨ ਅਤੇ ਦੀ ਨਿਊਯਾਰਕ ਟਾਈਮਸ ਦੀ ਇੱਕ ਰਿਪੋਰਟ ਸਾਹਮਣੇ ਆਈ ਹੈ, ਜਿਹੜਾ ਇਹਨਾਂ ਨੇ ਸਰਵੇ ਕੀਤਾ ਸੀ ਕਿ ਕਿਸ ਤਰ੍ਹਾਂ 32% ਲੋਕ ਜਿਹੜੇ H1B visa ਵਾਲੇ ਧਾਰਕ ਆ, ਉਹ ਕਿੱਦਾਂ ਉਹਨਾਂ ਨੇ ਆਪਣੇ ਸਾਰੀਆਂ ਪਲੈਨਿੰਗਾਂ ਕੈਂਸਲ ਕਰਤੀਆਂ, ਕਿਉਂ ਨਹੀਂ ਉਹ ਅਮਰੀਕਾ ਨੂੰ ਛੱਡ ਕੇ ਬਾਹਰ ਜਾ ਰਹੇ। ਔਰ ਜਿਨ੍ਹਾਂ ਦੇ ਕੋਲ ਸਿਟੀਜ਼ਨਸ਼ਿਪ ਹੈਗੀ ਆ, 15% ਉਹ ਲੋਕ ਆ ਜਿਨ੍ਹਾਂ ਨੇ ਇਹ ਸਮਝਿਆ ਕਿ ਅਸੀਂ ਬਾਹਰ ਨਹੀਂ ਜਾਣਾ, ਆਪਣੇ ਹੋਮ ਕੰਟਰੀ 'ਚ ਇੰਟਰਨੈਸ਼ਨਲ ਫਲਾਈ ਇਨ ਟਰੈਵਲ ਨਹੀਂ ਕਰਨਾ। ਕਿਉਂ? ਕਿਉਂਕਿ ਐਸੇ ਤਰ੍ਹਾਂ ਦੀਆਂ ਵਜ੍ਹਾ ਕਰਕੇ ਜਦੋਂ ਕਿਸੇ ਨੂੰ ਵੀ ਰੋਕਿਆ ਜਾਂਦਾ ਤਾਂ ਉਹਦਾ ਪੂਰਾ ਪਿਛਲਾ ਅਗਲਾ ਰਿਕਾਰਡ ਕੱਢ ਕੇ, ਛਾਨ ਕੇ ਫਿਰ ਹੀ ਉਹਨੂੰ ਅੱਗੇ ਲੰਘਾਇਆ ਜਾਂਦਾ ਜੀ। ਹਾਂਜੀ, ਹੁਣ ਐਸੇ ਤਰ੍ਹਾਂ ਇਸ ਨੀਨਾ ਨਾਲ ਵੀ ਹੋਇਆ ਜਿਹੜੀ 26 ਸਾਲਾਂ ਤੋਂ ਇੱਥੇ ਰਹਿ ਰਹੀ ਸੀ, ਕਿ ਇੱਕ ਥੋੜੇ ਜਿਹੇ ਝਗੜੇ ਤੋਂ ਲੈ ਕੇ ਕਿੱਥੇ ਤੱਕ ਪਹੁੰਚ ਗਈ ਗੱਲ ਤੇ ਇੱਕ ਮਿੰਟ ਦੇ ਵਿੱਚ ਵਿੱਚ ਉਸਦੀ ਪੂਰੀ ਲਾਈਫ ਖਰਾਬ ਹੋ ਗਈ, ਕਿ ਇੱਕ ਔਰਤ ਨੂੰ ਇੱਕ ਕੌਫੀ ਦੀ ਵਜ੍ਹਾ ਤੋਂ ਡਿਪੋਰਟ ਕੀਤਾ ਜਾਣਾ ਅਮਰੀਕਾ ਦੇ ਵਿੱਚ। ਹੁਣ ਇਹ ਸਟੋਰੀਆਂ ਸਾਹਮਣੇ ਆ ਰਹੀਆਂ ਤੇ ਜਿਹੜੇ ਲੋਕ ਕਹਿੰਦੇ ਕੁਝ ਨਹੀਂ ਹੁੰਦਾ, ਸੋ ਉਹ ਮੇਰੇ ਭਰਾ ਮੈਨੂੰ ਲੱਗਦਾ ਬਹੁਤ ਸਹੀ ਆ ਜਿਨ੍ਹਾਂ ਨੇ 50-50, 60-60 ਲੱਖ ਲਾਇਆ ਹੋਇਆ ਤੇ ਉਹ ਘਰਾਂ ਦੇ ਵਿੱਚ ਡਰ ਕੇ ਬੈਠ ਗਿਆ। ਤੇ ਮੈਨੂੰ ਲੱਗਦਾ ਕਿ ਕਿਸੇ ਹੱਦ ਤੱਕ ਬਹੁਤ ਸਹੀ ਆ ਕਿ ਰੋਡ ਦੇ ਉੱਪਰ ਹੁਣ ਤੁਰੇ ਜਾਂਦਿਆਂ ਨੂੰ ਵੀ ਫੈਡਰਲ ਏਜੰਟ ਰੋਕ ਕੇ ਪੁੱਛਦੇ ਆ। ਔਰ ਕਿਤੇ ਵੀ ਮਾਰਕੀਟ ਦੇ ਵਿੱਚ ਵੀ, ਮੈਂ ਕੱਲ ਵੀ ਵੀਡੀਓ ਸਾਹਮਣੇ ਲਿਆਂਦੀ ਤੁਹਾਡੇ ਕਿ ਮਾਰਕੀਟ ਦੇ ਵਿੱਚ ਬੰਦਾ ਸਮਾਨ ਰੱਖ ਲਿਆ ਆਪਣੀ ਗੱਡੀ 'ਚ, ਉਧਰ ਆਈਸ ਦੇ ਏਜੰਟ ਆ ਕੇ, ਲਿਆਓ ਜੀ ਪੇਪਰ ਲਿਆਓ, ਉਹਨੂੰ ਚੱਕ ਕੇ ਲੈ ਗਏ। ਤੇ ਇਹ ਚੀਜ਼ਾਂ ਤਾਂ ਹੋ ਰਹੀਆਂ ਤੇ ਹੁਣ ਘਰਾਂ 'ਚ ਬੈਠੂਗੇ ਨਹੀਂ ਤਾਂ ਕੀ? ਹਾਂ, ਮਾੜਾ ਟਾਈਮ ਆ, ਕੀ ਪਤਾ ਥੋੜੇ ਟਾਈਮ ਤੱਕ ਨਿਕਲ ਜਾਵੇ, ਸਾਰਾ ਕੁਝ ਸਹੀ ਹੋ ਜਾਵੇ, ਨਾਰਮਲ ਹੋ ਜਾਵੇ ਔਰ ਉਸ ਤੋਂ ਬਾਅਦ ਜਿੰਨਾ ਇਹਨਾਂ ਨੇ ਕੱਢਣਾ ਹੋਇਆ, ਸੋਚ ਲੈਣ ਕਿ ਟਰੰਪ ਸਾਹਿਬ ਚਲੋ ਹੁਣ ਬਹੁਤ ਲੋਕ ਚਲੇ ਗਏ ਆ, ਕਿਉਂਕਿ ਹੁਣ ਇੱਥੇ ਕਾਮਿਆਂ ਦੀ ਵੀ ਜ਼ਰੂਰਤ ਆ। ਸੋ ਇਹ ਰਹਿ ਰਹੇ ਆ, ਕੋਈ ਇਹਨਾਂ ਨੂੰ ਛੱਡ ਦਿੱਤਾ ਜਾਵੇ ਇੱਥੇ, ਕੀ ਪਤਾ ਕੋਈ ਸੁਖਾਵਾਂ ਹੋ ਜਾਵੇ ਅਗਲਾ ਸਮਾਂ। ਸੋ ਉਹਦੇ ਕਰਕੇ ਆਪਾਂ ਨੂੰ ਘਰੇ ਰਹਿਣਾ, ਅਗਰ ਟਾਈਮ ਬਚਾ ਸਕਦੇ ਆ। ਸਿਆਣੇ ਵੀ ਕਹਿੰਦੇ ਆ ਕਿ ਜਦੋਂ ਮਾੜਾ ਟਾਈਮ ਹੁੰਦਾ ਉਹਨੂੰ ਬਚਾ ਲੈਣਾ ਚਾਹੀਦਾ। ਸੋ ਜਿਹੜੇ ਇਹ ਚੀਜ਼ ਕਰ ਰਹੇ ਆ ਮੇਰੇ ਹਿਸਾਬ ਨਾਲ ਵਧੀਆ, ਕਿਉਂਕਿ ਅਸੀਂ ਟਰੱਕ ਡਰਾਈਵਰਾਂ ਨੂੰ ਵੀ ਇਹੀ ਅਪੀਲ ਕੀਤੀ ਸੀਗੀ ਕਿ ਮੇਰਾ ਵੀਰ, ਜਿਨ੍ਹਾਂ ਦੇ ਕੋਲ ਨਾਨ ਡੋਮਿਸਾਈਲ CDL licence ਆ ਨਾ, ਮੇਰਾ ਵੀਰ, ਇੱਕ ਤਾਂ ਵੈਸੇ ਹੀ ਠੰਡ ਮੌਸਮ ਖਰਾਬ ਆ, ਬਰਫ਼ ਸਨੋ ਪਈ ਆ ਤੇ ਵੈਸੇ ਹੀ ਦੁਰਘਟਨਾ ਜ਼ਿਆਦਾ ਹੁੰਦੀ ਆ ਤੇ ਉੱਤੋਂ ਮਾਹੌਲ ਵੀ ਇਦਾਂ ਦਾ ਕਿ ਇਹ ਤੁਹਾਡੇ ਹੱਕ ਦਾ ਨਹੀਂ ਆ। ਸੋ ਤੁਸੀਂ ਇਹ ਡਰਾਈਵਰੀ ਥੋੜੇ ਟਾਈਮ ਦੇ ਲਈ ਰੁਕ ਜਾਓ ਜਾਂ ਛੱਡ ਦਿਓ ਜਾਂ ਨਾ ਕਰੋ ਤਾਂ ਤੁਹਾਡੇ ਲਈ ਹੀ ਬੈਨੀਫਿਟ ਹੋਣਗੇ। ਸੋ ਬਹੁਤ ਨੇ ਸੁਣੀ ਵੀ ਆ, ਬਹੁਤ ਆਪਣੀ ਆਕੜ 'ਚ ਵੀ ਆ ਵੀ ਕੁਝ ਨਹੀਂ ਹੁੰਦਾ, ਤੇ ਫਿਰ ਰੋਂਦੇ ਵੀ ਰਹਿੰਦੇ ਆ ਜਦੋਂ ਚੀਕਾਂ ਹੀ ਮਾਰਦੇ ਆ, ਜਦੋਂ ਕੋਈ ਉਹਨਾਂ ਨੂੰ ਡਿਟੇਨ ਕਰਦਾ, ਕਿਉਂਕਿ ਅਕਸਰ ਹੀ ਹੁਣ ਰੋਕ ਰੋਕ ਕੇ ਇੰਗਲਿਸ਼ ਦੇ ਟੈਸਟ ਲਿੱਤੇ ਜਾ ਰਹੇ ਆ, ਹਰ ਇੱਕ ਸਕੇਲ ਦੇ ਉੱਪਰ ਚੈਕਿੰਗ ਹੋ ਰਹੀ ਆ, ਤੁਹਾਡਾ ਸਟੇਟਸ ਚੈੱਕ ਕੀਤਾ ਜਾ ਰਿਹਾ ਕਿਸ ਸਟੇਟਸ ਦੇ ਨਾਲ ਤੁਸੀਂ ਆਏ ਸੀ, ਉਸ ਤੋਂ ਬਾਅਦ ਨਾਲ ਹੀ ਤੁਹਾਨੂੰ ਡਿਟੇਨ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਤੁਹਾਡੀ ਕੋਈ ਵੀ ਸੁਣਵਾਈ ਨਹੀਂ ਹੁੰਦੀ। ਬੇਸ਼ੱਕ ਤੁਸੀਂ ਜਿੱਡਾ ਮਰਜ਼ੀ ਕੋਈ ਲਾਇਰ ਕਰ ਲਓ, ਅਟਾਰਨੀ ਲਿਆਓ, ਜਿੱਥੋਂ ਮਰਜ਼ੀ ਜੋ ਮਰਜ਼ੀ ਕਰ ਲਓ, ਪਰ ਆਈਸ ਦੇ ਅੱਗੇ ਕਿਸੇ ਦੀ ਨਹੀਂ ਚੱਲਦੀ। ਤੇ ਉਹਨਾਂ ਨੇ ਤਾਂ ਹੁਣ ਬੰਦੋਬਸਤ ਇਹ ਕਰ ਲਿਆ ਕਿ ਸਾਨੂੰ ਇਸ ਤਰ੍ਹਾਂ ਦੇ ਡਿਟੇਨਿੰਗ ਸੈਂਟਰ ਚਾਹੀਦੇ ਆ ਜਿਹੜੇ ਕਿ 70 ਤੇ 80 ਹਜ਼ਾਰ ਬੰਦੇ ਦਾ ਅਰੇਂਜਮੈਂਟ ਕਰ ਸਕਣ। ਜੀ ਹਾਂਜੀ, ਉਹ ਹੁਣ ਇਦਾਂ ਦੇ ਵੇਅਰ ਹਾਊਸ ਤੁਹਾਡੇ ਸਾਹਮਣੇ ਬਹੁਤ ਜਲਦੀ ਲੈ ਕੇ ਆਵੇਗੀ, ਜਿੱਥੇ ਹੁਣ ਬੰਦਿਆਂ ਨੂੰ ਡਿਟੇਨ ਕੀਤਾ ਜਾਵੇਗਾ। ਬਹੁਤ ਵੱਡੀ ਮਾਤਰਾ ਦੇ ਵਿੱਚ 2026 ਦੇ ਵਿੱਚ ਡਿਟੇਨਿੰਗ ਹੋਏਗੀ ਹੁਣ ਜਾਂ ਫੇਰ ਇਮੀਗ੍ਰਾਂਟ ਦਾ ਸਫਾਇਆ ਕੀਤਾ ਜਾਣਾ, ਜਿਹੜਾ ਇਹ ਕੱਢ ਲੂੰਗਾ 5-6 ਮਹੀਨੇ, ਸੋ ਵਧੀਆ ਰਹੇਗਾ। ਬਾਕੀ ਤਾਂ ਤੁਹਾਨੂੰ ਪਤਾ ਹੀ ਕਿ ਕਮੈਂਟ ਜਿਹੜੇ ਕਰਦੇ ਆ ਤਾਂ ਉਹ ਵੀ ਹੁਣ ਡਰੇ ਹੀ ਬੈਠੇ ਆ। H1B ਧਾਰਕ ਜਿਹੜੇ ਵੀਜ਼ੇ ਵਾਲੇ ਆ ਉਹ ਟਰੈਵਲ ਨਹੀਂ ਕਰ ਰਹੇ, ਨਾਗਰਿਕਤਾ ਜਿਨ੍ਹਾਂ ਦੇ ਕੋਲ ਸਿਟੀਜ਼ਨਸ਼ਿਪ ਉਹ ਟਰੈਵਲ ਨਹੀਂ ਕਰ ਰਹੇ, ਇੰਟਰਨੈਸ਼ਨਲ ਜਾ ਹੀ ਨਹੀਂ ਰਹੇ ਕਿਤੇ ਵੀ। ਕਿਉਂ ਨਹੀਂ ਜਾ ਰਹੇ? ਪਤਾ ਹੈ ਵੀ ਕੀ ਹੋ ਜਾਣਾ ਆਉਣ ਵਾਲੇ ਦਿਨਾਂ 'ਚ। ਸੋ ਅੱਜ ਇਸ ਟਾਈਮ ਦੇ ਉੱਪਰ ਇਹ ਜ਼ਰੂਰੀ ਨਹੀਂ ਹੈਗਾ ਕਿ ਉਹ ਦੋ ਨੰਬਰੀ ਆ, ਉਹ ਕੱਚਾ ਹੈ ਜੀ, ਉਹਦੇ ਕੋਲ ਗ੍ਰੀਨ ਕਾਰਡ ਆ, ਉਹ H1B ਵੀਜ਼ੇ ਵਾਲਾ, ਉਹ ਸਿਟੀਜ਼ਨਸ਼ਿਪ ਵਾਲਾ ਜੀ, ਉਹ ਇਹਦੇ ਕੋਲ ਗ੍ਰੀਨ ਕਾਰਡ ਆ। ਕੋਈ ਨਹੀਂ, ਅੱਜ ਕੱਲ ਸਭ ਕੁਝ ਟਰੰਪ ਦੇ ਲਈ ਇਮੀਗ੍ਰਾਂਟਸ ਆ। ਤੇ ਅੱਜ ਉਹਨੇ ਇਹ ਚੀਜ਼ ਸਾਰਿਆਂ ਨੂੰ ਸਾਬਿਤ ਕਰ ਦਿੱਤੀ ਵੀ ਕੋਈ ਵੀ ਹੋਵੇ ਮੈਂ ਨਹੀਂ ਛੱਡਣਾ ਜੀ, ਮੈਂ ਅਗਲਾ ਪਿਛਲਾ ਕਿਸੇ ਨਾ ਕਿਸੇ 'ਚ ਘੁੰਡੀ ਫਸਾ ਕੇ ਨਹੀਂ ਛੱਡਣਾ ਤੁਹਾਨੂੰ। ਕਿਉਂਕਿ ਤੁਸੀਂ ਅਕਸਰ ਹੀ ਰਿਪੋਰਟਸ ਪੜ੍ਹੀਆਂ, ਆਪਾਂ ਵੀ ਨਿਊਜ਼ ਕੀਤੀਆਂ ਵੀ ਆਲਰੇਡੀ ਲੱਖਾਂ ਹੀ ਬੰਦਾ ਇਹਨਾਂ ਨੇ ਡਿਟੇਨ ਕੀਤਾ, ਜਿਹ ਚੋਂ ਮੁਸ਼ਕਲ ਦੇ ਨਾਲ ਬਹੁਤ ਘੱਟ ਬੰਦੇ ਬਾਹਰ ਆਏ, ਉਹ ਵੀ ਉਹ ਜਿਨ੍ਹਾਂ ਨੂੰ ਬਾਈ ਮਿਸਟੇਕ ਇਹਨਾਂ ਨੇ ਚੁੱਕ ਲਿਆ ਸੀਗਾ ਤੇ ਉਹਨਾਂ ਦੇ ਕੋਲ ਡਾਕੂਮੈਂਟ ਸੀਗੇ ਤੇ ਉਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਸੀਗੇ, ਇਸ ਦੀ ਵਜ੍ਹਾ ਤੋਂ ਉਹ ਬਚ ਗਏ। ਤੇ ਇਹ ਤਾਂ ਕਹਿ ਰਹੇ ਆ ਕਿ ਅਸੀਂ ਕ੍ਰਿਮੀਨਲ ਰਿਕਾਰਡ ਵਾਲਿਆਂ ਨੂੰ ਇਹ ਚੱਕਦੇ, ਹੋਰ ਕਿਸੇ ਨੂੰ ਚੱਕਦੇ ਨਹੀਂ ਹੈਗੇ, ਪਰ ਤੁਹਾਨੂੰ ਪਤਾ ਹੀ ਹੈ ਕਿ ਆਈਸ ਦਾ ਮੇਨ ਟਾਰਗੇਟ ਇਹ ਹੈ ਕਿ ਜਿਨ੍ਹਾਂ ਨੇ ਬਾਰਡਰ ਕ੍ਰਾਸ ਕੀਤਾ ਉਹ ਕ੍ਰਿਮੀਨਲ ਹੀ ਹੈ ਸਾਡੇ ਲਈ।
ਸੋ ਇਹ ਰਿਪੋਰਟਸ ਆ ਰਹੀਆਂ ਅਮਰੀਕਾ ਦੇ ਵਿੱਚ ਅੱਜ ਦੇ ਹਾਲਾਤ ਕਿ ਇੱਕ ਕੌਫੀ ਦੀ ਵਜ੍ਹਾ ਤੋਂ ਵੀ ਕਿਸੇ ਨੂੰ ਡਿਪੋਰਟ ਕੀਤਾ ਜਾ ਸਕਦਾ। ਜੀ ਹਾਂਜੀ, ਬਾਕੀ ਤੁਸੀਂ ਆਪ ਸਮਝਦਾਰ ਆ, ਟਾਈਮ ਮਾੜਾ ਹੈ, ਨਿਕਲ ਜਾਊਗਾ, ਰੱਬ ਸਾਰਿਆਂ ਦੀ ਚੜ੍ਹਦੀ ਕਲਾ ਰੱਖੂਗਾ, ਆਪਾਂ ਤਾਂ ਇਹੀ ਅਰਦਾਸ ਕਰਦੇ ਆ। ਬਾਕੀ ਤੁਸੀਂ ਵੀ ਇੱਕ ਦੂਜੇ ਲਈ ਪ੍ਰੇ ਕਰਿਆ ਕਰੋ, ਅਰਦਾਸ ਕਰਿਆ ਕਰੋ, ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਐਵੇਂ ਲੱਤਾਂ ਨਾ ਖਿੱਚਿਆ ਕਰੋ ਕਿ ਉਹ ਇਦਾਂ ਕੱਚਾ, ਉਹਦੀ ਵਜ੍ਹਾ ਤੋਂ ਇਹ ਹੋਇਆ, ਇਹ ਟਰੱਕ ਡਰਾਈਵਰ ਇਦਾਂ ਦੀ, ਇਹਦੀ ਵਜ੍ਹਾ ਤੋਂ ਇਹ ਹੋਇਆ। ਟਰੰਪ ਨੇ ਸਾਰਿਆਂ ਨੂੰ ਇੱਕੇ ਰੇਸ ਦੇ ਵਿੱਚ ਭਜਾਉਣਾ, ਚਾਹੇ ਕੋਈ ਗਧਾ ਚਾਹੇ ਕੋਈ ਘੋੜਾ, ਸਾਰਿਆਂ ਨੂੰ ਇੱਕ ਰੇਸ ਦੇ ਵਿੱਚ ਭਜਾਉਣਾ ਤੇ ਉੱਥੋਂ ਹੀ ਸਾਰਿਆਂ ਨੂੰ ਚੱਕ ਚੱਕ ਡਿਪੋਰਟ ਕਰਨਾ। ਜਿੱਦਾਂ ਪਤਾ ਹੀ ਹੈ ਹੁਣ ਤੁਹਾਨੂੰ, ਜਿੱਦਾਂ ਆਪਣੇ ਕੱਲ੍ਹ ਪਰਸੋਂ ਦੋ ਟਰੱਕ ਡਰਾਈਵਰ ਫੜ ਹੋਏ ਆ, ਜਿਹੜੇ ਕਿ 7 ਮਿਲੀਅਨ ਦੀ ਕੋਕੀਨ ਲਈ ਫਿਰਦੇ ਸੀਗੇ, ਟਰੱਕ ਦੇ ਵਿੱਚ ਸਮਗਲਿੰਗ ਕਰਦੇ ਸੀਗੇ। ਸੋ ਕਿਹਦਾ ਨਾਮ ਬਦਨਾਮ ਹੁੰਦਾ? ਹੁਣ ਟਰੰਪ ਦਾ ਬਸ ਇਹੀ ਆ ਕਿ ਕੋਈ ਇਸ ਤਰ੍ਹਾਂ ਦਾ ਕੋਈ ਫੈਸਲਾ ਨਾ ਸੁਣਾ ਦੇਵੇ ਕਿ ਜਿਸ ਤਰ੍ਹਾਂ ਅਫਗਾਨੀਆਂ ਦੇ ਲਈ ਇੱਕ ਨੇ ਗਲਤੀ ਕੀਤੀ, ਸਾਰਿਆਂ ਦੀ ਅਸਾਈਲਮਾਂ ਬੰਦ ਕਰਤੀਆਂ। ਸੋ ਇਹ ਨਾ ਹੋਵੇ ਕਿ ਟਰੱਕ ਡਰਾਈਵਰ ਜਿਹੜੇ ਇੱਕ ਦੋ ਗਲਤੀ ਕਰ ਰਹੇ, ਉਹਨਾਂ ਦੀ ਸਜ਼ਾ ਸਾਰੇ ਪੰਜਾਬੀਆਂ ਨੂੰ, ਸਾਰੇ ਭਾਰਤੀਆਂ ਨੂੰ ਮਿਲੇ। ਸੋ ਇਹ ਆਪਾਂ ਦੁਆ ਕਰਦੇ ਕਿ ਇਦਾਂ ਦਾ ਨਾ ਹੋਵੇ ਹਜੇ। ਬਾਕੀ ਤੁਹਾਨੂੰ ਪਤਾ ਹੀ ਹੈ ਕਿ ਪਤਾ ਨਹੀਂ ਹੁਣ ਟਰੰਪ ਸਾਹਿਬ ਦੇ ਕੋਲ ਕਿਹੜਾ ਬੰਦਾ ਬੈਠਾ ਆਪਣਾ, ਜਿਹੜਾ ਸਾਰੇ ਹੀ ਆਪਣੇ ਵਿਚਲੇ ਭੇਤ ਦੇਈ ਜਾਂਦਾ, ਜਿਹਦੇ ਹੁਣ ਜਿੱਥੋਂ ਵੀ ਜਾ ਹੋ ਰਹੀ ਹੈ ਫੜੋ ਫੜਾਈ ਫੜੋ ਫੜਾਈ, ਲੋਕਾਂ ਨੂੰ ਡਿਪੋਰਟ ਕੀਤਾ ਜਾ ਰਿਹਾ, ਡਿਟੇਨ ਕੀਤਾ ਜਾ ਰਿਹਾ। ਡਰ ਦਾ ਮਾਹੌਲ ਬਣਾਤਾ ਹੀ ਪੂਰਾ ਇਸ ਟਾਈਮ ਦੇ ਉੱਪਰ ਅਮਰੀਕਾ ਨੇ, ਤੇ ਕੋਈ ਵੀ ਘਰ ਤੋਂ ਬਾਹਰ ਨਿਕਲ ਕੇ ਰਾਜੀ ਨਹੀਂ, ਚਾਹੇ ਪੇਪਰ ਹੈ ਚਾਹੇ ਨਹੀਂ ਹੈ। ਬਾਕੀ ਇਹਦੇ ਬਾਰੇ ਤੁਹਾਡਾ ਕੀ ਰਾਏ ਆ, ਤੁਹਾਡੀ ਕੀ ਵਿਚਾਰ ਆ, ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਬਾਕੀ ਤੁਹਾਡਾ ਆਪਣਾ ਚੈਨਲ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you.